ਪ੍ਰੋਬਲਮ ਸਿਸਟਰ ਦਾ ਮਰਡਰ ਕਰਤਾ ਉਹਦੇ ਸਹੁਰਿਆਂ ਨੇ। ਤੇ ਜਦੋਂ ਅਸੀਂ ਘਰ ਸੀਗੇ, ਸਾਨੂੰ ਫੋਨ ਆਇਆ ਸੀ ਉਹਨਾਂ ਦਾ ਕਿ ਇਦਾਂ ਕਰਕੇ ਉਹਨੇ ਰੂਮ ਬੰਦ ਕਰ ਲਿਆ ਪਹਿਲਾਂ, ਤੇ ਬਾਅਦ ਚ ਥੋੜੀ ਦੇਰ ਬਾਅਦ ਫੋਨ ਆਇਆ, ਆਪਾਂ ਉਹਨਾਂ ਨੂੰ ਕੀਤਾ ਤੇ ਕਹਿੰਦੇ ਕਿ ਉਹਨੇ ਫਾਹ ਲੈ ਲਿਆ ਆ। ਤੇ ਉਸ ਤੋਂ ਬਾਅਦ ਜਦੋਂ ਆਪਾਂ ਦੁਬਾਰਾ ਬੈਕ, ਮੈਂ ਕਿਹਾ ਤੁਸੀਂ ਜੇਕਰ ਉਹਨੇ ਉਹ ਫਾਹ ਲਿਆ, ਤੁਸੀਂ ਹਸਪੀਟਲ ਲੈ ਕੁਛ ਵੀ ਜਾਓ, ਕਹਿੰਦੇ ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਦੁਬਾਰਾ ਬੈਕ ਕਾਲ ਕੀਤੀ, ਫਿਰ ਉਹਨਾਂ ਨੇ ਬੋਲਿਆ ਕਿ ਉਹ ਪੂਰੀ ਹੋ ਗਈ ਆ। ਜਦੋਂ ਆਪਾਂ ਉੱਥੇ ਗਏ ਤਾਂ ਦਰਵਾਜ਼ਾ ਖੁੱਲਿਆ ਸੀਗਾ, ਭੇੜਿਆ ਹੋਇਆ ਸੀ, ਅਸੀਂ ਖੋਲਿਆ ਤੇ ਅੱਗੇ ਉਹ ਮਤਲਬ ਉੱਦੇ ਹੈਂਗ ਹੋਈ ਹੋਈ ਸੀਗੀ, ਹੈਂਗਿੰਗ ਤੇ ਉਹਦੇ ਵਿੱਚ ਸੀਗੀ। ਤੇ ਜਦੋਂ ਮੈਂ ਉਹਨੂੰ ਦੇਖਿਆ ਤੇ ਟੋਟਲ ਹੀ ਉਹ ਸੀਗਾ ਕਿ ਉਹਨਾਂ ਨੇ ਮਾਰਿਆ ਹੋਇਆ ਸੀਗਾ, ਕਿਉਂਕਿ ਜਿੱਦਾਂ ਅਲਮੀਰਾ ਤੋਂ ਪੱਖੇ ਨੂੰ ਰੱਸੀ ਬੰਨੀ ਹੋਈ ਸੀਗੀ ਜਾਂ ਉਹਨੂੰ ਲਟਕਾਇਆ ਸੀ, ਜਦ ਕਿ ਉਹਦੀ ਹਾਈਟ ਜਿਹੜੀ ਪੱਖੇ ਤੱਕ ਸੀ ਕਾਫੀ ਹਾਈ ਸੀਗੀ, ਉਹ ਖੁਦ ਇਹ ਕੰਮ ਨਹੀਂ ਕਰ ਸਕਦੀ, ਘੱਟੋ ਘੱਟ 6 ਫੁੱਟ ਦਾ ਬੰਦਾ ਚਾਹੀਦਾ।
ਕਿੱਥੋਂ ਦੇ ਰਹਿਣ ਵਾਲੇ ਸੀਗੇ?
ਅਸੀਂ ਨਡਾਲੇ ਤੋਂ ਆ। ਸਾਡਾ ਸਿਸਟਰ ਨਾਜੋਵਾਲ ਰਹਿੰਦੇ, ਨਾਜੋਵਾਲ ਦੇ ਲਾਗੇ, ਕਾਣਵਾ ਲਾਗੇ, ਪਰਮਾਨੰਦ ਲਾਗੇ।
ਸਿਸਟਰ ਕਿਹੜੀ ਜਗ੍ਹਾ ਰਹਿੰਦੀ? ਕਾਣਵਾ। ਤੇ ਕੀ ਕੀ ਰੀਜ਼ਨ ਲੱਗਦਾ ਕਿ ਕਿਉਂ ਉਹਨਾਂ ਨੇ ਏਦਾਂ ਕੀਤਾ?
ਵਿੱਚ ਉਹਨੂੰ ਕੁੱਟਮਾਰ ਵੀ ਕਰਦਾ ਸੀ ਤੇ ਜਾਣੀ ਕਿ ਗੱਲ ਨਹੀਂ ਮੰਨਣੀ, ਆਪਣੀ ਮਰਜ਼ੀਆਂ ਕਰਨੀਆਂ, ਤੇ ਕੋਈ ਕਦੀ ਕਹੀ ਜਾਣਾ ਕਿ ਤੁਸੀਂ ਸਾਨੂੰ ਘੱਟ, ਮੇਰੇ ਮਦਰ ਨੂੰ ਤੁਸੀਂ ਸੈੱਟ ਨਹੀਂ ਪਾਇਆ, ਆਹ ਸਾਰੀਆਂ ਚੀਜ਼ਾਂ। ਨਹੀਂ ਨਹੀਂ ਭਾਜੀ, ਆਰੋਪੀ ਨੇ ਮੁੰਡਾ ਫਰਾਰ ਹੈ, ਕੱਲ 2 ਵਜੇ ਦਾ ਫਰਾਰ ਆ। ਜਾਣੀ ਕਿ ਉਸ ਤੋਂ ਬਾਅਦ ਹੀ ਜਦ ਸਾਨੂੰ ਫੋਨ ਆਇਆ, ਉਸ ਤੋਂ ਬਾਅਦ ਹੀ ਫਰਾਰ ਹੋ ਗਿਆ। ਤੇ ਉਹਦੇ ਘਰ ਦੇ ਬੋਲਦੇ ਆ ਕਿ ਉਹਦੀ ਫਲਾਈਟ ਸੀ, ਉਹ ਚੱਲ ਸਾਨੂੰ 1 ਵਜੇ ਕਿਹਾ, ਪੁਲਿਸ ਨੂੰ 2 ਵਜੇ ਕਿਹਾ ਕਿ ਚੱਲ ਗਿਆ, ਉਹਦੀ ਫਲਾਈਟ ਆ। ਤੇ ਅੱਜ ਉਹਦੀ ਮਦਰ ਨੂੰ ਅਰੈਸਟ ਕਰਨਾ ਸੀ, ਉਹਦੀ ਮਦਰ ਵੀ ਫਰਾਰ ਆ। ਉਹਨਾਂ ਦੇ ਆਪਸ 'ਚ ਬਿਆਨ ਨਹੀਂ ਰਲਦੇ ਪਏ, ਮਦਰ ਵੀ ਚਲ ਗਈ ਉਹਦੇ ਕਿਤੇ। ਬੰਦ ਹੋਇਆ ਉਹਦੇ ਲਈ, ਨੇਪਾਲ ਕਿਤੇ ਵੀ ਥਰੂ ਜਾ ਸਕਦਾ ਉਹ ਬਾਹਰ। ਤੇ ਅਸੀਂ ਬਸ ਇਹੀ ਚਾਹੁੰਦੇ ਆ ਕਿ ਉਹਨਾਂ ਨੂੰ ਜਲਦ ਤੋਂ ਜਲਦ, ਜਲਦੀ ਤੋਂ ਜਲਦੀ ਫੜਿਆ ਜਾਵੇ, ਉਹਦੀ ਮਾਂ ਨੂੰ ਅਰੈਸਟ ਕੀਤਾ ਜਾਵੇ ਜਿਹੜੇ ਇਹਦੇ ਦੋਸ਼ੀ ਆ। ਜੇ ਉਹ ਦੋਸ਼ੀ ਨਾ ਹੁੰਦੇ ਤਾਂ ਭੱਜਦੇ ਨਾ, ਤੇ ਜੇ ਦੋਸ਼ੀ ਆ ਤਾਂ ਫਿਰ ਤਾਂ ਹੀ ਉਹ ਭੱਜ ਰਹੇ ਆ ਤੇ ਪੇਸ਼ੀ ਨਹੀਂ ਕਰ ਰਹੇ, ਪੇਸ਼ ਨਹੀਂ ਹੋ ਰਹੇ। ਪੁਲਿਸ ਵਧੀਆ ਕੰਮ ਕਰਦੀ, ਪਰ ਜਦੋਂ ਕੋਈ ਫੜ ਹੀ ਨਹੀਂ ਹੋ ਰਿਹਾ ਤੇ ਉਹਦੇ ਤੇ ਅਸੀਂ ਕੀ ਕਰ ਸਕਦੇ ਹਾਂ?
ਕੱਲ੍ਹ ਬਾਅਦ ਦੁਪਹਿਰ ਕੋਈ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਪਿੰਡ ਨਾਜੋਵਾਲ ਵਿੱਚ ਕੋਈ ਲੜਕੀ ਜਿਹੜੀ ਹੈਗੀ ਆ, ਉਹਨੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਆਪਣਾ ਪੱਖੇ ਨਾਲ ਫਾਹਾ ਲੈ ਕੇ ਤੇ ਸੁਸਾਈਡ ਕਰ ਲਈ ਹੈ, ਜਿਹਦੇ ਸੰਬੰਧ ਵਿੱਚ ਮੇਰੀ ਪੁਲਿਸ ਪਾਰਟੀ ਮੌਕੇ ਤੇ ਜਾ ਕੇ ਸਾਰਾ ਉਹ ਮੁਆਇਨਾ ਕਰਕੇ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ, ਤੇ ਲੜਕੀ ਜਿਹੜੀ ਹੈਗੀ ਆ ਉਹਦਾ ਨਾਂ ਨੇਹਾ ਚੇਤਕ ਹੈ। ਉਹਦਾ ਪਿੰਡ, ਪੇਕਾ ਪਰਿਵਾਰ ਉਹਦਾ ਜਿਹੜਾ ਵਾ ਪਿੰਡ ਨਡਾਲਾ ਪੁਰਾਣਾ ਸ਼ਾਲਾ ਵਿੱਚ ਰਹਿੰਦਾ। ਤੇ ਉਹ ਲੜਕੀ ਦਾ ਜਿਹੜਾ ਭਰਾ।